ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਸਮੇਂ ਚੋਣ ਪ੍ਰਚਾਰ ਪੂਰੀ ਤਰ੍ਹਾਂ ਦੇ ਨਾਲ ਭਖਾਇਆ ਹੋਇਆ। ਲੋਕ ਸਭਾ ਚੋਣਾਂ ਦੇ ਵਿੱਚ ਆਏ ਦਿਨ ਕਿਸੇ ਨਾ ਕਿਸੇ ਥਾਂ ਦੇ ਉੱਤੇ ਰੈਲੀ ਕੀਤੀ ਜਾ ਰਹੀ ਹੈ ਤੇ ਇੱਕ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਪਾਸੇ ਪੰਜਾਬ ਬਚਾਓ ਯਾਤਰਾ ਲਗਾਤਾਰ ਜਾਰੀ ਹੈ ਤੇ ਦੂਜੇ ਪਾਸੇ ਕਿਸੇ ਨਾ ਕਿਸੇ ਹਲਕੇ ਦੇ ਵਿੱਚ ਆਏ ਦਿਨ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਇੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਜੇ ਤਰੱਕੀ ਪੰਜਾਬ ਦੀ ਹੋਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਇਸ ਦਾ ਗਵਾਹ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੇ ਹੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਖੜਾ ਕੀਤਾ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਵਿਰੋਧੀ ਪਾਰਟੀਆਂ ਨੇ ਰਾਜ ਕੀਤਾ, ਉਹਨਾਂ ਨੇ ਸਿਰਫ ਤੇ ਸਿਰਫ ਪੰਜਾਬ ਨੂੰ ਤਬਾਹ ਕੀਤਾ ਹੈ, ਪੰਜਾਬ ਨੂੰ ਬਰਬਾਦ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਬਿਜਲੀ ਤੋਂ ਲੈ ਕੇ ਪੰਜਾਬ ਦੇ ਪਾਣੀਆਂ ਤੱਕ ਦੀ ਜਿਹੜੀ ਲੜਾਈ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਲੰਮੇ ਅਰਸੇ ਤੋਂ ਲੋਕਾਂ ਦੀ ਲੜਾਈ ਲੜਦਾ ਰਿਹਾ ਹੈ ਤੇ ਜੇਲ੍ਹਾਂ ਦੇ ਵਿੱਚ ਵੀ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਲੰਮਾ ਸਮਾਂ ਰਹੇ ਨੇ ਤੇ ਲੋਕਾਂ ਦੀ ਲੜਾਈ ਲੜਦੇ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਦਾ, ਉਹ ਵੀ ਸੁਣ ਲੈਂਦੇ ਹਾਂ।
ਪਿਛਲੇ ਪੰਜਾਹ ਸਾਲਾਂ ਦਾ ਹਿਸਾਬ ਹੀ ਜੋੜ ਲਈਏ, ਜ਼ਿਆਦਾ ਲੰਬਾ ਜਾਈਏ ਨਾ। ਪੰਜਾਹ ਸਾਲਾਂ ਵਿੱਚ ਤਕਰੀਬਨ ਬਾਈ ਤੇਈ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਬਾਦਲ ਸਾਹਿਬ ਮੁੱਖ ਮੰਤਰੀ ਰਹੇ। ਕੋਈ ਬਾਰਾਂ ਤੇਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ। ਬਾਕੀ ਸਮਾਂ ਕਾਂਗਰਸ ਦਾ ਰਿਹਾ ਤੇ ਹੁਣ ਝਾੜੂ ਵਾਲੇ ਆਏ। ਪਿਛਲੇ ਪੰਜਾਹ ਸਾਲਾਂ 'ਚ ਤੁਸੀਂ ਘਰੇ ਬਹਿ ਜਾਓ, ਸੋਚਣ ਲੱਗ ਜਾਓ, ਇੱਕ ਵੀ ਨਿਸ਼ਾਨੀ ਦੱਸ ਦਿਓ ਕਿ ਆਹ ਕਾਂਗਰਸ ਦੀ ਸਰਕਾਰ ਨੇ ਪੰਜਾਬ ਵਿੱਚ ਆਹ ਸੜਕ ਬਣਾਈ। ਸੜਕ ਹੀ ਮੈਂ ਕਹਿੰਦਾ ਯਾਦ ਕਰਾ ਦਿਓ ਇੱਕ ਚੀਜ਼। ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਅਕਾਲੀ ਦਲ ਦਾ ਸਰਕਾਰ ਦਾ ਮਤਲਬ ਤੁਹਾਡੀ ਆਪਣੀ ਸਰਕਾਰ, ਤੁਹਾਡੀ ਆਪਣੀ ਪਾਰਟੀ। ਅਕਾਲੀ ਦਲ ਸਿਆਸੀ ਪਾਰਟੀ ਘੱਟ ਹੈ, ਇੱਕ ਸੋਚ ਹੈ। ਜੇ ਅਕਾਲੀ ਦਲ ਨੇ ਇਕੱਲੀਆਂ ਸਰਕਾਰਾਂ ਬਣਾਉਣੀਆਂ ਹੁੰਦੀਆਂ ਤੇ ਇੱਕ ਸੌ ਤਿੰਨ ਸਾਲ ਵਿੱਚ ਇਕੱਲੇ ਬਾਈ ਤੇਈ ਸਾਲ ਹੀ ਕਰਨਗੇ। ਅਸੀਂ ਤਾਂ ਜੇਲ੍ਹਾਂ 'ਚ ਹੀ ਰਹੇ ਹੈ। ਕਿਸ ਵਾਸਤੇ ਰਹੇ ਹਾਂ ਜੇਲ੍ਹਾਂ 'ਚ? ਪਾਣੀ ਦੀ ਲੜਾਈ, ਕਿਸਾਨੀ ਦੀ ਲੜਾਈ, ਕੌਮ ਦੀ ਲੜਾਈ। ਅਸੀਂ ਵੀ ਸਮਝੌਤੇ ਕਰ ਸਕਦੇ ਸੀ, ਸਾਨੂੰ ਬਣਾ ਦਿਓ ਮੁੱਖ ਮੰਤਰੀ। ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹ ਕੱਟਣ ਦੀ ਲੋੜ ਹੀ ਨਹੀਂ ਸੀ। ਕਹਿੰਦੇ ਸੀ ਤੁਹਾਨੂੰ, ਤੁਸੀਂ ਐਮਰਜੈਂਸੀ 'ਚ ਨਾ ਟਾਕਰਾ ਲਓ, ਦੱਸੋ ਸਰਕਾਰ ਤੁਹਾਨੂੰ ਦੇ ਦਿੰਦੇ। ਅਕਾਲੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੇ। ਹੁਣ ਕਿਸਾਨੀ ਦੀ ਗੱਲ ਆਉਂਦੀ ਹੈ, ਅੱਜ ਤੁਸੀਂ ਆਪਣੇ ਖੇਤ ਜਾਓਗੇ, ਜਿਹੜਾ ਟਿਊਬਵੈਲ ਕਨੈਕਸ਼ਨ ਤੁਹਾਡੇ ਕੋਲੇ ਹੈ, ਪਤਾ ਕਰੋ ਕਦੋਂ ਹੈ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਦਿੱਤਾ ਗਿਆ ਹੈ। ਮੈਂ ਆਰਟੀਆਈ ਰਾਹੀਂ ਪਤਾ ਕਰਾਇਆ, ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ 'ਚ ਹੈ, ਸਾਢੇ ਤੇਰਾਂ ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤਾ। ਉਸ ਟਿਊਬਵੈਲ ਵਿੱਚ ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ। ਜੇ ਤੁਸੀਂ ਕੋਈ ਕੱਸੀ ਦੇਖੋਗੇ, ਕੋਈ ਨਹਿਰ ਦੇਖੋਗੇ, ਉਹ ਨਹਿਰ ਵੀ ਤੇ ਕੱਸੀ ਅਕਾਲੀ ਦਲ ਦੀ ਸਰਕਾਰ ਨੇ ਬਣਾਈ। ਜੇ ਤੁਹਾਡੇ ਪੱਕੇ ਖਾਲੇ ਬਣੇ ਦੇਖੋਗੇ, ਉਹ ਵੀ ਅਕਾਲੀ ਦਲ ਨੇ, ਅੰਡਰਗਰਾਉਂਡ ਪਾਈਪ ਸਿਸਟਮ ਵੀ ਅਕਾਲੀ ਦਲ ਨੇ। ਅੱਜ ਜਿੰਨੀਆਂ ਮੰਡੀਆਂ ਤੁਹਾਡੇ ਪਿੰਡਾਂ 'ਚ ਮੰਡੀਆਂ, ਉਹ ਸਕੀਮ ਬਾਦਲ ਸਾਹਿਬ ਦੀ ਸੀ, ਉਹ ਲੈ ਕੇ ਆਏ ਸੀ, ਤੁਹਾਨੂੰ ਪਿੰਡ ਕਿਸਾਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਏ। ਆ ਟਰੈਕਟਰ ਤੇ ਪਹਿਲੇ ਟੈਕਸ ਲੱਗਦਾ ਹੁੰਦਾ ਸੀ, ਆ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਉਹ ਕਹਿੰਦੇ, ਬਾਦਲ ਸਾਹਿਬ ਨੇ ਕਿਹਾ, ਪਹਿਲੀ ਵਾਰ ਮੈਨੂੰ ਯਾਦ ਆ ਬਣੇ, ਉਹ ਕਹਿੰਦੇ ਟੈਕਸ ਤੇ ਟਰੈਕਟਰ ਤੇ ਟੈਕਸ।